ਪਰਹੇਜ਼ ਆਪਾਂ ਨੇ ਇਹ ਪਰਹੇਜ਼ ਕਰਨੇ ਆ। ਕਿਉਂ ਕਰਨੇ ਆ? ਕਿਉਂਕਿ ਨਿੰਦਿਆ ਚੁਗਲੀ ਵੈਰ ਵਿਰੋਧ ਆਪਾਂ ਉਦੋਂ ਕਰਦੇ ਆ ਜਦੋਂ ਸਾਡੇ ਅੰਦਰ ਇੱਕ ਵਿਚਾਰ ਚੱਲਦਾ ਕਿ ਮੈਂ ਬਹੁਤ ਚੰਗਾ, ਬਾਕੀ ਸਾਰੇ ਮਾੜੇ ਆ। ਉਦੋਂ ਆਪਾਂ ਨਿੰਦਿਆ ਚੁਗਲੀ ਕਰਦੇ ਆ। ਪਰ ਗੁਰੂ ਨੂੰ ਪੁੱਛਾਂਗੇ, ਗੁਰੂ ਜੀ ਮੈਂ ਚੰਗਾ? ਗੁਰੂ ਜੀ ਕਹਿਣਗੇ ਨਹੀਂ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਜਦੋਂ ਗੁਰੂ ਨੇ ਕਹਿ ਦਿੱਤਾ ਅਸੀਂ ਚੰਗੇ ਨਹੀਂ, ਦੂਜਾ ਬੁਰਾ ਨਹੀਂ, ਫਿਰ ਅਸੀਂ ਕਿਉਂ ਨਿੰਦਾ ਚੁਗਲੀ ਕਰਦੇ ਹਾਂ? ਗੁਰਮੁਖੋ, ਨਿੰਦਿਆ ਚੁਗਲੀ ਕਰਾਂਗੇ ਸਾਨੂੰ ਸਜ਼ਾ ਮਿਲੇਗੀ। ਇਸ ਕਰਕੇ ਪਹਿਲਾ ਵਚਨ ਦਾਸ ਦਾ ਕਮਾ ਲਓ ਕਿ ਆਪਾਂ ਨਿੰਦਿਆ ਚੁਗਲੀ ਵੈਰ ਵਿਰੋਧ ਛੱਡ ਦੋ। ਜਿਹੜੀ ਮਾਤਾ, ਜਿਹੜੀ ਭੈਣ ਦੀ ਉਮਰ ਸੱਸਾਂ ਦੇ ਵਿੱਚ ਆ ਗਈ, ਉਹ ਆਪਣੀ ਨੂੰਹ ਨੂੰ ਅੱਜ ਤੋਂ ਬਾਅਦ ਧੀ ਵਾਲਾ ਸਮਾਨ ਦੇਣਾ ਸ਼ੁਰੂ ਕਰ ਦਿਓ, ਧੀ ਵਾਲਾ ਪਿਆਰ ਦੇਣਾ ਸ਼ੁਰੂ ਕਰ ਦਿਓ। ਅਤੇ ਜਿਹੜੀਆਂ ਨੂੰਹਾਂ ਨੇ ਉਹ ਅੱਜ ਤੋਂ ਸੱਸ ਨੂੰ ਆਪਣੀ ਮਾਂ ਵਾਲਾ ਪਿਆਰ ਦੇਣਾ ਸ਼ੁਰੂ ਕਰੋ। ਗੁਰਮੁਖ ਪਿਆਰਿਓ, ਦਸ ਦਿਨਾਂ ਦੇ ਵਿੱਚ ਹੀ ਤੁਹਾਡੇ ਘਰ ਦੇ ਵਿੱਚ ਸਵਰਗ ਆ ਜਾਏਗਾ, ਸਵਰਗ। ਪਰ ਬਿਮਾਰੀ ਕਿੱਥੇ ਖੜ ਗਈ? ਸੱਸ ਭਾਲਦੀ ਹੈ ਕਿ ਮੈਨੂੰ ਨੂੰਹ ਪਿਆਰ ਦੇਵੇ। ਠੀਕ ਹੈ, ਤੂੰ ਵੱਡੀ ਹੈ, ਨੂੰਹ ਤੈਨੂੰ ਪਿਆਰ ਦੇ ਦੇਗੀ, ਪਰ ਤੇਰਾ ਵੀ ਤੇ ਕੋਈ ਫਰਜ਼ ਹੈ ਨਾ, ਤੇਰਾ ਵੀ ਤੇ ਕੋਈ ਫਰਜ਼ ਹੈ, ਤੂੰ ਵੀ ਤੇ ਮਾਂ ਵਾਲਾ ਪਿਆਰ ਦੇ ਨੂੰਹ ਨੂੰ। ਜੇ ਨੂੰਹ ਕੋਲੋਂ ਤੂੰ ਝੱਲੀਏ ਪਿਆਰ ਭਾਲਦੀ ਹੈ ਤਾਂ ਤੂੰ ਵੀ ਪਿਆਰ ਦੇ ਦੇ। ਅਤੇ ਐਦਾਂ ਹੀ ਨੂੰਹ ਰਾਣੀ, ਨੂੰਹ ਰਾਣੀ ਨੂੰ ਵੀ ਬੇਨਤੀ ਹੈ ਕਿ ਧੀਏ ਤੂੰ ਵੀ ਆਪਣੀ ਸੱਸ ਨੂੰ ਮਾਂ ਵਾਲਾ ਪਿਆਰ ਦੇ। ਤੂੰ ਵੀ ਦੇਖ, ਜੇ ਤੂੰ ਆਪਣੀ ਸੱਸ ਨੂੰ ਕੌੜਾ ਬੋਲਦੀ ਹੈ ਤਾਂ ਜੇ ਕੱਲ ਨੂੰ ਤੇਰੀ ਮਾਂ ਨੂੰ ਤੇਰੀ ਭਰਜਾਈ ਕੌੜਾ ਬੋਲੇ, ਤੈਨੂੰ ਕਿੰਨਾ ਬੁਰਾ ਲੱਗੇਗਾ, ਕਿੰਨਾ ਬੁਰਾ ਲੱਗੇਗਾ ਤੈਨੂੰ। ਐਦਾਂ ਹੀ ਨਣਦ ਤੇ ਭਰਜਾਈ ਦੇ ਵਿੱਚ, ਨਣਦ ਤੇ ਭਰਜਾਈ ਇੱਕ ਦੂਜੇ ਨੂੰ ਭੈਣ ਵਾਲਾ ਪਿਆਰ ਦੇਣਾ ਸ਼ੁਰੂ ਕਰ ਦਿਓ, ਕਿਉਂਕਿ ਗੁਰੂ ਨੇ ਆਖਿਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਜੇ ਤੇ ਗੁਰੂ ਦੇ ਸਿੱਖ ਹੋ ਗੁਰੂ ਦੀਆਂ ਸਿੰਘਣੀਆਂ ਹੋ, ਗੁਰੂ ਨਾਲ ਪਿਆਰ ਕਰਦੀਆਂ ਹੋ, ਤਾਂ ਅੱਜ ਤੋਂ ਇਹ ਕਸਮ ਖਾ ਕੇ ਜਾਇਓ ਕਿ ਨਾ ਸੱਸ ਨੂੰਹ ਨੂੰ ਮੰਦਾ ਬੋਲੇਗੀ, ਨਾ ਨੂੰਹ ਸੱਸ ਨੂੰ, ਬਲਕਿ ਇੱਕ ਦੂਜੇ ਨੂੰ ਪਿਆਰ ਕਰਨਾ ਸ਼ੁਰੂ ਕਰੋ। ਐਦਾਂ ਹੀ ਭਰਾਵਾਂ ਦੇ ਵਿੱਚ ਬਾਪ ਪੁੱਤ ਦੀ ਲੜਾਈ, ਭਰਾ ਭਰਾ ਦੀ ਲੜਾਈ, ਸਾਰਿਆਂ ਨੇ ਆਪਾਂ ਨੇ ਆਪਣੇ ਤੇ ਲਾਗੂ ਕਰਨਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਨਾਲੇ ਦੇਖਦੇ ਜਾਇਓ ਕਿ ਤੁਹਾਡੇ ਕਾਰਜ ਕਿੱਦਾਂ ਹੁੰਦੇ ਆ, ਤੁਹਾਡੇ ਘਰ ਦੇ ਵਿੱਚ ਤਬਦੀਲੀਆਂ ਕਿੱਦਾਂ ਆਉਂਦੀਆਂ ਨੇ। ਨੰਬਰ ਆ ਗਿਆ ਦੋ, ਉਹ ਕੀ ਹੈ? ਨੰਬਰ ਦੋ ਤੇ ਆਪਾਂ ਨੇ ਇੱਕ ਵੀ ਸਵਾਸ ਬਿਰਥਾ ਨਹੀਂ ਜਾਣ ਦੇਣਾ, ਬਿਰਥਾ ਨਹੀਂ ਜਾਣ ਦੇਣਾ ਇੱਕ ਵੀ ਸਵਾਸ। ਕਿੱਦਾਂ ਜਪਣਾ ਹੈ, ਕੀ ਜਪਣਾ ਹੈ? ਆਪਾਂ ਜਪਣਾ ਹੈ ਜੋ ਸਾਡੇ ਗੁਰੂ ਨੇ ਆਖਿਆ, ਵਾਹਿਗੁਰੂ ਗੁਰਮੰਤਰ ਹੈ ਜਪ। ਇਸੇ ਗੁਰਮੰਤਰ ਨੂੰ ਆਖਿਆ ਕਿ ਵਾਹਿਗੁਰੂ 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 ਸਾਡੇ ਚਿੱਤ ਆਵੇ। ਚਿੱਤ ਤਾਂ ਆਊਗਾ ਜਦੋਂ ਆਪਾਂ ਜਪਾਂਗੇ। ਪਤਾ ਲੱਗ ਗਿਆ? ਹੁਣ ਆਪਾਂ ਤੁਰੇ ਜਾਂਦੇ ਆ, ਇੱਕ ਪੈਰ ਤੇ ਕਹਿ ਦਿਓ ਵਾਹ, ਦੂਜੇ ਤੇ ਗੁਰੂ ਵਾਹਿਗੁਰੂ ਵਾਹਿਗੁਰੂ। ਨਾਲੇ ਗੁਰੂ ਘਰ ਆ ਜਾਓ, ਨਾਲੇ ਸਿਮਰਨ ਕਰ ਲਓ। ਗੁਰੂ ਘਰ ਤੋਂ ਵਾਪਸ ਚੱਲੇ ਹੋ, ਇੱਕ ਪੈਰ ਨਾਲ ਫਿਰ ਵਾਹ, ਦੂਜੇ ਨਾਲ ਗੁਰੂ ਵਾਹ ਗੁਰੂ, ਸਿਮਰਨ ਕਰਦੇ ਕਰਦੇ ਘਰ ਚਲੇ ਜਾਓ, ਨਾਲੇ ਸਿਮਰਨ ਹੋ ਗਿਆ। ਨੰਬਰ ਦੋ ਤੇ ਪ੍ਰਸ਼ਾਦਾ ਬਣਾਉਂਦੀਆਂ ਨੇ ਭੈਣਾਂ। ਪ੍ਰਸ਼ਾਦਾ ਬਣਾਉਣ ਵੇਲੇ ਵੀ ਆਪਾਂ ਸਿਮਰਨ ਕਰ ਸਕਦੇ ਹਾਂ। ਪ੍ਰਸ਼ਾਦਾ ਬਣਾਉਣ ਵੇਲੇ ਵੀ ਆਪਾਂ ਸਿਮਰਨ ਕਰ ਸਕਦੇ ਹਾਂ। ਕਿੱਦਾਂ? ਵਾਹਿਗੁਰੂ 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 ਹੋ ਸਕਦਾ। ਝਾੜੂ ਮਾਰਦੇ ਹੋ, ਵਾਹਿਗੁਰੂ ਵਾਹਿਗੁਰੂ, ਝਾੜੂ ਮਾਰਦੇ ਵੀ ਸਿਮਰਨ ਹੋ ਸਕਦਾ। ਧਾਰ ਕੱਢਦੇ ਹੋ, ਵਾਹਿਗੁਰੂ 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 ਹੋ ਸਕਦਾ। ਭਾਈ ਪੱਠੇ ਵੱਢਦੇ ਆ, ਵਾਹਿਗੁਰੂ ਵਾਹਿਗੁਰੂ। ਖਾਦ ਪਾਉਣੇ ਹੋ, ਵਾਹਿਗੁਰੂ ਵਾਹਿਗੁਰੂ।
ਓਏ ਗੁਰਮੁਖ ਪਿਆਰਿਓ, ਆਪਣਾ ਗੁਰੂ ਕਹਿ ਰਿਹਾ, ਹਾਥ ਪਾਉ ਸੇ ਕਾਮ ਕਰ ਚੀਤ ਨਿਰੰਜਣ ਨਾਲ। ਮਨ ਚਿੱਤ ਗੁਰੂ ਦੇ ਨਾਲ ਜੋੜ ਲਓ ਅਤੇ ਨਾਲ ਸਿਮਰਨ ਕਰੀ ਚੱਲੋ। ਇਹ ਆ ਗਿਆ ਦੂਜਾ ਸਟੈਪ। ਨੰਬਰ ਤਿੰਨ ਤੇ ਆ ਗਿਆ ਤੀਜਾ ਸਟੈਪ। ਤੀਜਾ ਸਟੈਪ ਇਹ ਹੈ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਪੁੰਨ ਕਰਨਾ ਹੈ, ਦਇਆ ਕਰਨੀ ਹੈ, ਸਬਰ ਸੰਤੋਖ ਕਰਨਾ। ਕਿਉਂ? ਕਿਉਂਕਿ ਜਿਹੜਾ ਆਪਾਂ ਹੁਣ ਪਿਛਲਾ ਖਾ ਰਹੇ ਆ ਨਾ, ਦੁੱਖ ਤੇ ਸੁੱਖ ਜਿਹੜੇ ਪਿਛਲੇ ਭੋਗ ਰਹੇ ਆ, ਉਹ ਆਪਣੇ ਹੀ ਬੀਜੇ ਹੋਏ ਆ। ਹੁਣ ਪਾਤਸ਼ਾਹ ਕਹਿੰਦੇ ਆ, ਕਹਿੰਦੇ ਹੁਣ ਬੀਜ ਲੈ, ਤੇਰੀ ਜ਼ਮੀਨ ਵੱਤੈ। ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਈ। ਨਾਲੇ ਤੇ ਆਪਾਂ ਨੇ ਪੁੰਨ ਬੀਜਣਾ ਤੇ ਨਾਲੇ ਨਾਮ ਬੀਜਣਾ। ਅਤੇ ਉਦਾਹਰਨ ਤੌਰ ਦੇ ਉੱਤੇ ਆਪਾਂ ਸਾਰੇ ਜੀਵ ਤਿੰਨ ਪ੍ਰਕਾਰ ਦੇ ਆ, ਤਿੰਨ ਪ੍ਰਕਾਰ ਦੇ, ਇੱਕ ਮੀਡੀਅਮ, ਇੱਕ ਡਾਊਨ ਕੈਟਾਗਰੀ ਤੇ ਇੱਕ ਹਾਈ ਫਾਈ। ਉਦਾਹਰਨ ਤੌਰ ਤੇ ਸਮਝਾਵਾਂਗੇ ਕਿ ਵਾਕਈ ਬੀਜ ਕੇ ਮਿਲਦਾ, ਜੇ ਬੀਜਿਆ ਹੋਇਆ ਤਾਂ ਹੀ ਮਿਲਦਾ। ਇੱਕ ਅਵਾਰਾ ਕੁੱਤੇ ਆਪਾਂ ਫਿਰਦੇ ਦੇਖਦੇ ਹਾਂ, ਸਮਝਾਉਣ ਦੇ ਲਈ ਉਦਾਹਰਨ, ਅਵਾਰਾ ਕੁੱਤੇ ਉਹ ਕੌਣ ਨੇ ਬਈ? ਉਹ ਵਿਚਾਰੇ ਤੁਰੇ ਫਿਰਦੇ ਆ, ਉਹਨਾਂ ਨੂੰ ਕੋਈ ਰੋਟੀ ਟੁੱਕ ਨਹੀਂ ਮਿਲਦਾ, ਮੀਂਹ ਆ ਜੇ ਕੋਈ ਅੰਦਰ ਨਹੀਂ ਵੜਨ ਦਿੰਦਾ। ਇਹ ਉਹ ਨੇ ਜਦੋਂ ਉਹ ਇਨਸਾਨ ਬਣ ਕੇ ਇੱਥੇ ਆਏ ਸੀ ਨਾ, ਉਹਨਾਂ ਨੇ ਬੀਜਿਆ ਨਹੀਂ, ਉਹਨਾਂ ਨੇ ਵੀ ਕਿਸੇ ਨੂੰ ਕੁਝ ਨਹੀਂ ਦਿੱਤਾ। ਉਹਨਾਂ ਦਾ ਧਿਆਨ ਆਪਣੇ ਬੱਚਿਆਂ ਤੱਕ ਸੀ ਜਾਂ ਫਿਰ ਦੂਜੇ ਦਾ ਹੱਕ ਖੋਹਣਾ ਸੀ, ਦੂਜੇ ਦਾ ਹੱਕ ਖੋਹਣਾ ਸੀ। ਇਸ ਕਰਕੇ ਉਹਨਾਂ ਨੂੰ ਕਿੱਥੋਂ ਮਿਲਣਾ ਸੀ? ਨੰਬਰ ਦੋ ਤੇ ਜਿਹੜਾ ਮੀਡੀਅਮ ਸਾਈਜ਼ ਹੈ, ਉਹ ਕਿਹੜੇ ਆ? ਜਿਨ੍ਹਾਂ ਨੂੰ ਮਾਲਕ ਥੋੜੀ ਸੋਝੀ ਬਖਸ਼ ਦਿੰਦਾ ਹੈ ਵੀ ਜਾ ਜਾ ਕੇ ਗੁਰਮੁਖਾਂ ਦਾ ਕੁੱਤਿਆ ਤੂੰ ਜਾ ਕੇ ਦਰ ਮੱਲ ਲੈ, ਇਹਨਾਂ ਦਾ ਦਰ ਨਾ ਛੱਡੀ। ਜਦੋਂ ਪੰਜ ਚਾਰ ਦਿਨ ਆਪਣੇ ਬਾਰ ਮੂਹਰੇ ਕੋਈ ਕੁੱਤਾ ਬੈਠਾ ਰਹਿੰਦਾ, ਫਿਰ ਘਰ ਦਾ ਮੈਂਬਰ ਕਹਿੰਦਾ ਵੀ ਚਲੋ ਭਾਈ ਇਸ ਨੂੰ ਬੁਰਕੀ ਪਾ ਦਿਆ ਕਰੋ ਵਿਚਾਰੇ ਨੂੰ, ਘਰ ਦੀ ਰਾਖੀ ਸਹੀ। ਉਹ ਕਿਹੜਾ ਸੀ? ਜਿਹਨੇ ਥੋੜਾ ਥੋੜਾ ਬੀਜਿਆ ਸੀ।
ਥੋੜਾ ਥੋੜਾ ਜਿਹਾ ਪੁੰਨ ਕੀਤਾ, ਥੋੜਾ ਥੋੜਾ ਜਿਹਾ ਸੇਵਾ ਕੀਤੀ, ਥੋੜਾ ਥੋੜਾ ਕਦੇ ਲੰਗਰ ਦੇ ਵਿੱਚ ਹਿੱਸਾ ਪਾਤਾ। ਮਾਲਕ ਕਹਿੰਦਾ ਤੂੰ ਜਿੰਨਾ ਕੁ ਬੀਜਿਆ ਤੈਨੂੰ ਓਨਾ ਕੁ ਮਿਲਣ ਲੱਗ ਜੂਗਾ, ਬਸ ਆਹ ਦਰ ਮੰਨ ਲੈ। ਨੰਬਰ ਤਿੰਨ ਦਾ ਆ ਗਿਆ ਇੱਕ, ਉਹ ਕਿਹੜਾ ਹੈ? ਜਿਹਨੇ ਬਹੁਤ ਸਾਰੇ ਲੰਗਰ ਲਾਏ, ਹਰੇਕ ਲੰਗਰ 'ਚ ਹਿੱਸਾ ਪਾਉਂਦਾ ਰਿਹਾ, ਕੁੜੀਆਂ ਦੇ ਵਿਆਹ ਵੀ ਕੀਤੇ, ਕੁੜੀਆਂ ਦੇ ਵਿਆਹ ਵੀ ਕੀਤੇ, ਦੁੱਖ ਸੁੱਖ ਵੀ ਕਰਦਾ ਰਿਹਾ ਹਰੇਕ ਦੇ ਜਾ ਕੇ। ਉਹ ਕਿਹੜਾ ਕੁੱਤਾ ਬਣਿਆ? ਉਹ ਕੁੱਤਾ ਬਣਿਆ ਪਟੇ ਵਾਲਾ। ਉਹਦੇ ਗਲ ਦੇ ਵਿੱਚ ਪਟਾ ਪੈ ਗਿਆ। ਉਹਨੂੰ ਕਈ ਵਾਰੀ ਮਾਲਕ ਏਸੀ ਰੂਮ ਦੇ ਵਿੱਚ ਵੀ ਬੰਨ੍ਹ ਲੈਂਦੇ ਆ। ਤੁਸੀਂ ਦੇਖਦੇ ਹੋ ਜਿਨ੍ਹਾਂ ਦੇ ਪਾਲੇ ਹੋਏ ਕੁੱਤੇ ਨੇ, ਉਹਨਾਂ ਨੂੰ ਏਸੀ ਰੂਮ ਦੇ ਵਿੱਚ ਵੀ ਬੰਨ੍ਹ ਲੈਂਦੇ ਆ ਅਤੇ ਉਹਨਾਂ ਨੂੰ ਨਵ੍ਹਾਉਣ ਦੇ ਲਈ ਨੌਕਰ ਵੀ ਰੱਖੇ ਜਾਂਦੇ ਆ, ਉਹਨਾਂ ਨੂੰ ਦਵਾਈ ਵੀ ਦਵਾਈ ਜਾਂਦੀ ਹੈ, ਇੱਥੋਂ ਤੱਕ ਕਿ ਉਹਨਾਂ ਦੇ ਨਾਖੂਨ ਵੀ ਕੱਟੇ ਜਾਂਦੇ ਆ ਜਿਹੜੇ ਪਾਲਤੂ ਕੁੱਤੇ ਹੁੰਦੇ ਆ। ਪਾਤਸ਼ਾਹ ਕਹਿੰਦੇ ਪੁੱਤ ਤੈਂ ਲੋਕਾਂ ਦੀ ਸੇਵਾ ਕੀਤੀ ਹੈ, ਤੇਰੀ ਵੀ ਆਹ ਸੇਵਾ ਹੋ ਰਹੀ ਹੈ, ਤੇਰੀ ਸੇਵਾ ਹੋਏਗੀ। ਗੁਰਬਾਣੀ ਦਾ ਫਰਮਾਨ ਹੈ, ਆਪੇ ਬੀਜ ਆਪੇ ਹੀ ਖਾਓ। ਇਹ ਆਪੇ ਬੀਜਿਆ ਹੋਇਆ ਸੀ, ਉਹ ਖਾ ਲਿਆ, ਪਰ ਇੱਕ ਗਲਤੀ ਹੋ ਗਈ ਉਹਨਾਂ ਕੋਲੋਂ ਕਿ ਉਹ ਕੁੱਤੇ ਹੀ ਕਿਉਂ ਬਣੇ? ਜਦੋਂ ਇੰਨਾ ਪੁੰਨ ਧਰਮ ਕੀਤਾ, ਕੁੱਤੇ ਕਿਉਂ ਬਣੇ? ਕੁੱਤੇ ਤਾਂ ਬਣੇ, ਉਹਨਾਂ ਨੇ ਨਾਮ ਨਹੀਂ ਜਪਿਆ। ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਆਪਾਂ ਨੇ ਨਿੰਦਿਆ ਚੁਗਲੀ ਵੈਰ ਵਿਰੋਧ ਤਿਆਗਣਾ, ਵੱਧ ਤੋਂ ਵੱਧ ਆਪਾਂ ਨੇ ਨਾਮ ਜਪਣਾ, ਵੱਧ ਤੋਂ ਵੱਧ ਪੁੰਨ ਕਰਨਾ, ਧਰਮ ਕਰਨਾ, ਦਇਆ ਕਰਨੀ ਹੈ। ਉਸ ਤੋਂ ਇੱਕ ਮਹੀਨਾ ਬਾਅਦ ਤੁਸੀਂ ਆਪਣੇ ਘਰ ਵੱਲ ਝਾਤੀ ਮਾਰਿਓ, ਤੁਹਾਡੇ ਘਰ ਦੇ ਵਿੱਚ ਤਬਦੀਲੀ ਆ ਜਾਏਗੀ। ਤੁਹਾਡੇ ਘਰ ਦੇ ਵਿੱਚੋਂ ਜਿਹੜੀ ਬਿਮਾਰੀ ਹੈ ਨਾ, ਉਹ ਖੰਭ ਲਾ ਕੇ ਉੱਡ ਜਾਏਗੀ। ਇਹ ਦਾਸ ਦਾ ਤੁਹਾਡੇ ਨਾਲ ਦਾਅਵਾ ਹੈ। ਅਤੇ ਜੇ ਐਦਾਂ ਦੇ ਬੰਦੇ ਲੱਭਦੇ ਹੋ, ਕਹਿੰਦੇ ਹੋ ਕਿ ਹੋ ਨਹੀਂ ਸਕਦਾ, ਇਹ ਕਿੱਦਾਂ ਹੈ, ਦਾਸ ਤੁਹਾਨੂੰ ਉਹਨਾਂ ਦੇ ਐਡਰੈਸ ਦੇ ਸਕਦਾ। ਐਡਰੈਸ ਜਿਹੜੀ ਬੀਬੀ ਦੀ ਗੱਲ ਕੀਤੀ ਸੀ ਨਾ ਪਿੰਡ ਕਕਰਾਲੀ ਉਸਦਾ, ਉਹ ਬੀਬੀ ਨੂੰ ਇੱਕ ਨਹੀਂ, ਉਹ ਆਪਣੇ ਮੂੰਹ ਦੇ ਨਾਲ ਬੋਲਦੀ ਹੈ ਕਿ ਮੇਰੇ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਮੈਨੂੰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੇ ਘੇਰਿਆ ਹੋਇਆ ਸੀ। ਕਮ ਸੇ ਕਮ ਪੰਦਰਾਂ ਬਿਮਾਰੀਆਂ ਉਹ ਗਿਣਾ ਰਹੀ ਸੀ।
ਡਿਸਕ ਵੀ, ਗੋਡੇ ਵੀ, ਲੱਕ ਵੀ, ਸ਼ੂਗਰ ਵੀ, ਬਵਾਸੀਰ ਵੀ, ਪਤਾ ਨਹੀਂ ਕਿੰਨੀਆਂ ਬਿਮਾਰੀਆਂ ਸੀ। ਗੁਰਮੁਖ ਪਿਆਰਿਓ, ਉਹ ਬੀਬੀ ਨਾਮ ਜਪਣਾ ਉਸਨੇ ਸ਼ੁਰੂ ਕਰ ਦਿੱਤਾ। ਗਰੁੱਪ ਦੇ ਨਾਲ ਜੁੜ ਕੇ ਇਹ ਆਪਣੀਆਂ ਜੁਗਤੀਆਂ ਸਾਂਭੀਆਂ, ਨਾਮ ਜਪਣਾ ਸ਼ੁਰੂ ਕਰ ਦਿੱਤਾ। ਇੱਕ ਮਹੀਨੇ ਦੇ ਵਿੱਚ ਵਿੱਚ ਉਹ ਸਾਰੇ ਦੁੱਖਾਂ ਤੋਂ ਮਾਲਕ ਨੇ ਛੁਟਕਾਰਾ ਪਾ ਦਿੱਤਾ। ਇਸ ਦੇ ਨਾਲ ਇੱਕ ਦੁੱਖ ਉਸ ਪਰਿਵਾਰ ਨੂੰ ਹੋਰ ਸੀ ਬਹੁਤ ਵੱਡਾ। ਉਹਨਾਂ ਦਾ ਬੱਚਾ ਸੀ ਨੌਜਵਾਨ ਪੰਦਰਾਂ ਸਾਲ ਦਾ। ਉਸ ਬੱਚੇ ਨੂੰ ਖੜੇ ਖੜੇ ਨੂੰ ਹੇਠਾਂ ਡਿੱਗ ਪੈਂਦਾ ਸੀ, ਖੜਾ ਖੜਾ ਧਰਤੀ ਤੇ ਡਿੱਗ ਪੈਂਦਾ ਸੀ। ਨਾ ਪਤਾ ਲੱਗਦਾ ਸੀ ਉਹਨੂੰ ਚੱਕਰ ਆਉਂਦਾ, ਨਾ ਪਤਾ ਲੱਗਦਾ ਸੀ ਉਹਨੂੰ ਦੌਰਾ ਪੈਂਦਾ। ਸਾਰੇ ਡਾਕਟਰਾਂ ਕੋਲੇ ਇਲਾਜ ਕਰਵਾ ਕੇ ਦੇਖ ਲਿਆ, ਕਿਤੋਂ ਫਾਇਦਾ ਨਹੀਂ ਹੋਇਆ। ਆਖਰਕਾਰ ਉਹ ਦੱਸ ਰਿਹਾ ਪਰਿਵਾਰ ਕਿ ਪੰਜੋਖਰਾ ਸਾਹਿਬ ਲੈ ਕੇ ਚਲੇ ਗਏ, ਉੱਥੇ ਅਰਦਾਸ ਕਰਵਾਈ ਗਈ, ਅਰਦਾਸ ਦੇ ਵਿੱਚ ਵੀ ਖੜਾ ਖੜਾ ਫਿਰ ਡਿੱਗ ਪਿਆ। ਉਹ ਪਰਿਵਾਰ ਦੇ ਹੱਥ ਖੜੇ ਹੋ ਗਏ ਸੀ। ਉਹ ਪਰਿਵਾਰ ਜਦੋਂ ਆਪਣੇ ਕੋਲ ਆਇਆ, ਉਹਨਾਂ ਨੂੰ ਦੱਸਿਆ ਕਿ ਭੈਣ, ਬੱਚੇ ਤੋਂ ਵੀ ਸਿਮਰਨ ਕਰਵਾਓ ਤੇ ਤੁਸੀਂ ਵੀ ਸਿਮਰਨ ਕਰੋ। ਗੁਰਮੁਖ ਪਿਆਰਿਓ, ਦਸ ਦਿਨਾਂ ਦੇ ਅੰਦਰ ਅੰਦਰ ਉਹ ਬੱਚੇ ਦਾ ਸਾਰੀਆਂ ਬਿਮਾਰੀਆਂ ਦੂਰ ਹੋ ਗਈਆਂ। ਕਦੇ ਮੁੜ ਕੇ ਉਹ ਬੱਚਾ ਡਿੱਗਿਆ ਨਹੀਂ। ਹੁਣ ਆਪਣੇ ਨਾਲ ਜੁੜਿਆ ਨੂੰ ਡੇਢ ਸਾਲ ਹੋ ਗਿਆ ਉਹਨਾਂ ਨੂੰ, ਇੱਕ ਵਾਰ ਵੀ ਬੱਚੇ ਨੂੰ ਇਹ ਸਮੱਸਿਆ ਨਹੀਂ ਆਈ। ਐਦਾਂ ਦੇ ਇੱਕ ਨਹੀਂ, ਹਜ਼ਾਰਾਂ ਗੁਰਮੁਖ ਨੇ ਘੱਟੋ ਘੱਟ ਆਪਣੇ ਨਾਲ ਜੁੜੇ ਹੋਏ, ਜਿਨ੍ਹਾਂ ਨੇ ਨਾਮ ਜਪ ਜਪ ਕੇ ਮੇਰੇ ਪਾਤਸ਼ਾਹ ਦੁੱਖ ਦੂਰ ਕਰ ਦਿੰਦੇ ਆ। ਇੱਥੇ ਵੀ ਤੁਹਾਡੇ ਵਿੱਚ ਐਦਾਂ ਦੇ ਪਰਿਵਾਰ ਬੈਠੇ ਹੋਏ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਅਤੇ ਨਾਮ ਜਪਦੇ ਆ। ਜਿਹੜੀ ਗੱਲ ਕੀਤੀ ਸੀ ਹਰ ਰਸ ਦੀ, ਜਿਹੜੀ ਗੱਲ ਕੀਤੀ ਸੀ ਬਾਜਿਆਂ ਦੀ, ਉਹ ਇੱਥੇ ਪਰਿਵਾਰ ਬੈਠੇ ਹੋਏ ਆ ਜਿਹੜੇ ਉਸ ਹਰ ਰਸ ਨੂੰ ਪੀਂਦੇ ਆ। ਉਹ ਪਰਿਵਾਰ ਬੈਠੇ ਹੋਏ ਆ ਜਿਨ੍ਹਾਂ ਦੇ ਅੰਦਰ ਉਹ ਪੰਜ ਸ਼ਬਦ ਵੱਜਦੇ ਆ। ਪਰ ਇਹ ਕਹਾਣੀ ਨੂੰ ਵਿਰਲੇ ਵਿਰਲੇ ਜਾਣਦੇ ਆ, ਹਰੇਕ ਨਹੀਂ ਜਾਣਦਾ। ਆ ਬੈਠੇ ਆ ਜਿਹੜੇ ਜਾਣਨ ਵਾਲੇ ਆ ਇਸ ਕਹਾਣੀ ਨੂੰ, ਜਿਹੜੇ ਨਹੀਂ ਜਾਣਨ ਵਾਲੇ ਸੀ ਨਾ, ਉਹ ਚਲੇ ਗਏ। ਉਹ ਸਿਰਫ ਸਟੋਰੀਆਂ ਸੁਣਨ ਵਾਲੇ ਸੀ ਕਿ ਸਾਨੂੰ ਕੋਈ ਸਟੋਰੀ ਸੁਣਾ ਦਿਓ। ਆਹ ਸਟੋਰੀ ਤੁਹਾਡੇ ਮਨ ਦੀ ਕਹਾਣੀ ਹੈ ਜਿਹੜੀ ਤੁਹਾਨੂੰ ਸੁਣਾਈ ਜਾ ਰਹੀ ਹੈ ਨਾ, ਤੁਹਾਡੇ ਮਨ ਦੀ ਕਹਾਣੀ ਹੈ। ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਆ, ਅਸੀਂ ਕੀ ਕਰਨ ਆਏ ਆ, ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਤੁਹਾਡਾ ਮਨ ਜਾਗ ਗਿਆ। ਮੇਰੇ ਸਾਹਿਬਾਂ ਨੇ ਗੁਰਬਾਣੀ ਚ ਆਖਿਆ, ਜਾਗ ਲੈ ਰੇ ਮਨਾ ਜਾਗ ਲੈ, ਕਹਾਂ ਗਾਫਲ ਸੋਇਆ। ਗਾਫਲ ਹੋ ਕੇ ਸੌਂਗੇ ਗੁਰਮੁਖ ਪਿਆਰਿਓ, ਜਾਗ ਲਓ ਇੱਕ ਵਾਰ। ਚਲੋ ਆਪਾਂ ਹੁਣ ਜਾਗਣ ਦੀ ਜੁਗਤੀ ਵਰਤੀਏ, ਜਾਗਣ ਦੀ ਵਿਧੀ ਵਰਤੀਏ, ਸਮਾਂ ਵੀ ਬਹੁਤ ਹੋ ਗਿਆ। ਜਗਾਉਣ ਦੇ ਲਈ ਆਪਾਂ ਕਰਾਂਗੇ ਹੁਣ ਸਿਮਰਨ। ਸਿਮਰਨ ਕਰਨ ਦੇ ਲਈ ਜੁਗਤੀਆਂ ਵਰਤਾਂਗੇ। ਪਹਿਲੀ ਜੁਗਤੀ ਹੈ, ਆਪਾਂ ਨੇ ਨੇਤਰਾਂ ਨੂੰ ਬੰਦ ਕਰਨਾ, ਭਾਵ ਅੱਖਾਂ ਨੂੰ ਬੰਦ ਕਰ ਲਿਓ। ਨੰਬਰ ਦੋ ਦੀ ਜੁਗਤੀ ਹੈ, ਜਦੋਂ ਅੰਦਰ ਪੌਣ ਜਾਏਗੀ ਆਪਾਂ ਵਾਹ ਬੋਲਾਂਗੇ, ਬਾਹਰ ਪੌਣ ਆਏਗੀ ਆਪਾਂ ਗੁਰੂ ਬੋਲਾਂਗੇ। ਨੰਬਰ ਤਿੰਨ ਦੀ ਜੁਗਤੀ, ਆਪਣੀ ਆਵਾਜ਼ ਆਪ ਸੁਣਿਓ, ਆਪਣੀ ਆਵਾਜ਼ ਆਪ ਸੁਣਿਓ। ਜਿੰਨੀ ਦੇਰ ਤੁਸੀਂ ਆਪਣੀ ਆਵਾਜ਼ ਆਪ ਸੁਣਦੇ ਰਹੋਗੇ, ਤੁਹਾਡਾ ਮਨ ਤੁਹਾਡੇ ਕਾਬੂ ਆ ਜਾਏਗਾ, ਤੁਹਾਡਾ ਮਨ ਕਿਤੇ ਨਹੀਂ ਜਾਏਗਾ। ਤੁਹਾਡਾ ਮਨ ਉਦੋਂ ਭੱਜੇਗਾ ਜਦੋਂ ਤੁਸੀਂ ਸੁਣਨਾ ਬੰਦ ਕਰ ਦਿਓਗੇ। ਹੁਣ ਗੁਰਮੁਖ ਪਿਆਰਿਓ, ਸਾਰੇ ਜੀਵ ਪਿਆਰ ਦੇ ਨਾਲ ਕਰੋ ਜੀ ਨੇਤਰ ਬੰਦ, ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।